ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ ਬਾਬਿਓ? ਆਪਾਂ ਤਾਂ ਬਹਿ ਗਏ ਅੱਜ ਵਿਹੜੇ ਦੇ ਵਿੱਚ, ਦੇਖ ਸਕਦੇ ਹੋ ਤੁਸੀਂ। ਕਹਿਣਾ ਚਾਹੁੰਦੀ ਹੋ ਕੁਛ?
ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਤੁਸੀਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਿਉਂ ਨਹੀਂ ਕਰਦੇ? ਉਹ ਤੁਸੀਂ ਕਹਿੰਦੇ ਆ ਅਸੀਂ ਤੁਹਾਨੂੰ ਜਾਣਦੇ ਹਾਂ, ਸਪੋਰਟ ਕਰਦੇ ਹਾਂ, ਐਂ ਕਰਦੇ ਹਾਂ, ਪਰ ਤੁਸੀਂ ਮਤਲਬ ਤਾਂ ਹੀ ਪਤਾ ਲੱਗੂਗਾ ਜੇ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰੋ।
ਐ ਗੁੱਸੇ ਹੋ ਗਈ ਤਾਂ ਔਖਾ ਹੈ। ਮੌਸਮ ਦੇਖੋ ਕਿੰਨਾ ਘੈਂਟ ਹੋਇਆ ਪਿਆ ਅੱਜ। ਸਿਰਾ ਸਿਰਾ ਸਿਰਾ। ਮੀਂਹ ਪੈਣ ਦੀ ਸੰਭਾਵਨਾ ਬਣ ਚੁੱਕੀ ਹੈ ਕਹਿੰਦੇ, ਹਨਾ? ਮੀਂਹ ਪਊਗਾ।
ਕੀ ਪਤਾ।
ਹੋਰ ਕੁਛ ਗੱਲਬਾਤ ਕੋਈ?
ਗੱਲਬਾਤ ਐਂ ਆ, ਹੋਰ ਦੱਸੋ ਕਿਵੇਂ ਹਾਲ ਚਾਲ ਸਭ ਦੇ?
ਠੀਕ ਠਾਕ।
ਕਿਵੇਂ ਚੱਲਦੀ ਹੈ ਜ਼ਿੰਦਗੀ?
ਕਮੈਂਟ ਕਰਕੇ ਦੱਸੋ ਅੱਜ ਕੀ ਕੀ ਕਰਦੇ ਸਾਰੇ ਜਾਣੇ। 1 ਮਿੰਟ ਦਾ ਬਲੌਗ ਬਣਾਤਾ ਮੈਂ, 1 ਮਿੰਟ ਦਾ ਪਾ ਦਾਂ ਅੱਜ? ਹੋਰ ਅੱਜ 1 ਮਿੰਟ ਦੀ ਪਾਉਣਾ ਬਲੌਗ ਮੈਂ। ਤੇ ਮੈਨੂੰ ਬਸ ਤੁਸੀਂ ਐਂ ਕਮੈਂਟ ਕਰਕੇ ਦੱਸੋ ਵੀ ਅਗਲਾ ਬਲੌਗ ਵੀ ਕਿਹੜੀ ਜਗ੍ਹਾ ਤੇ ਲੈ ਕੇ ਆਈਏ, ਕਿੱਥੇ ਚੱਲੀਏ ਘੁੰਮਣ, ਹਨਾ?
ਮੇਰੀ ਗੱਲ ਸੁਣ, ਕਿਸੇ ਦਾ ਕਮੈਂਟ ਆਇਆ YouTube ਤੇ, ਨਦੀ ਵਾਲੀ ਵੀਡੀਓ ਨਹੀਂ ਪਾਈ ਸੀ ਆਪਾਂ?
ਹਾਂ। ਹਾਂ।
ਕਹਿੰਦੇ ਪਲੀਜ਼ ਉੱਥੇ ਨਾ ਜਾਇਆ ਕਰੋ, ਜ਼ਿੰਦਗੀ ਬਹੁਤ ਕੀਮਤੀ ਹੈ, ਜਿਹੜਾ ਆਪਾਂ ਸੁਪਨਾ ਲੈ ਕੇ ਬਣਾਈ ਸੀ। ਮੈਂ ਕਿਹਾ okay, thank you so much. ਲੋਕ ਕੇਅਰ ਕਿੰਨੀ ਕਰਦੇ ਨੇ, ਤੇ ਆਪਾਂ ਤਾਂ ਉਹਨਾਂ ਦੀ ਪਾਈ ਸੀ।
ਅੱਛਾ।
ਹਾਂ।
ਨਹੀਂ, ਉੱਥੇ ਤਾਂ ਨਾਰਮਲ ਆ, ਉੱਥੇ ਕਿਹੜਾ ਅਸੀਂ ਕਿਹੜਾ ਵਿੱਚ ਗਏ।
ਮੈਂ
ਨਾਰਮਲ ਆ। ਹੋਰ ਕੁਛ?
ਹੋਰ ਕਮੈਂਟ ਪੜ੍ਹਦੀ ਪਈ ਸੀ ਸਭ ਦੇ।
ਅੱਛਾ।
ਪੁਰਾਣੇ ਵਾਲੇ ਚੈਨਲ ਤੇ ਕਹਿੰਦੇ ਤੁਸੀਂ ਵਿਆਹੇ ਹੋਏ ਹੋ? ਹਾਂਜੀ, ਮੈਂ ਵਿਆਹੀ ਹੋਈ ਹਾਂ। ਦੱਸ, ਸਰਟੀਫਿਕੇਟ ਦੇਣਾ ਪੈਣਾ।
ਸਰਟੀਫਿਕੇਟ ਪਾ ਦਾਂਗੇ, ਕੋਈ ਗੱਲ ਨਹੀਂ, ਫਿਰ ਪਤਾ ਲੱਗ ਜੂ ਸਭ ਨੂੰ।
ਪਹਾੜ ਤੇ ਨਾ ਜਾਓ ਘੁੰਮਣ ਲਈ, ਪਾਣੀ ਬਹੁਤ ਆ ਰਿਹਾ।
ਤੇ ਆਪਣਾ ਜਾਨਵਰ ਬੈਠਾ ਕੂਲਰ ਦੀ ਹਵਾ ਲੈਣ ਲਈ।
ਜੰਦਰ।
ਜਾਨਵਰ।
ਕਮੈਂਟ ਪੜ੍ਹਦੇ ਆ, ਇੱਕ ਨੇ ਕਿਹਾ ਕਮਲੀ। ਮੈਂ ਕਮਲੀ ਦੀ ਗੱਲ ਕੀ ਦੇ। ਇੱਕ ਪਹਾੜ ਤੇ ਨਾ ਜਾਓ ਘੁੰਮਣ ਲਈ, ਪਾਣੀ ਬਹੁਤ ਆ ਰਿਹਾ ਹੈ, thank you so much, ਹੈ ਨਾ। ਪਹਿਲੇ ਵਾਲੇ ਨੇ ਯੰਮੀ ਯੰਮੀ ਆ, ਦੇਖੋ ਕਮੈਂਟ ਕਰਦੇ ਨੇ ਲੋਕ। ਤੇ ਆਹ ਵਧੀਆ ਲੱਗਿਆ ਜ਼ਿੰਦਗੀ।
ਜਿਹੜਾ ਕਮੈਂਟ ਕਰਿਆ ਕਰੂ, ਆਪਾਂ ਮੰਨ ਕੇ ਚੱਲੋ ਉਹਦੀ ਵੀਡੀਓ ਬਣਾ ਕੇ ਪਾਇਆ ਕਰਾਂਗੇ ਹਰੇਕ ਵਾਰ।
ਤੁਹਾਡੀ ਮੈਰਿਜ ਹੋ ਗਈ ਹੈ? ਲੈ ਦੱਸੋ, 36 ਵਾਰ ਲੋਕਾਂ ਨੇ ਪੁੱਛ ਲਿਆ।
ਹੋਊਗੀ ਬਾਈ, ਹੋਊਗੀ, ਸਰਟੀਫਿਕੇਟ ਪਾ ਦਿੰਦੇ।
ਤੁਸੀਂ ਬਹੁਤ ਖੂਬਸੂਰਤ ਲੱਗ ਰਹੇ ਹੋ, thank you so much.